ਦੁੱਧ ਪਾ ਦੂ ਗੋਰੇ ਚੌਦਾਂ ਕਿਲੋ ਵਧੀਆ?
ਹਾਂ ਬਾਈ, ਖੁੱਲਾ ਪਾਊਗੀ।
ਅੱਛਾ, ਹਾਂ,
ਉਮੀਦ ਤਾਂ ਵੱਧ ਹੈਗੀ ਆਪਾਂ ਨੂੰ। ਚੌਦਾਂ ਲੀਟਰ ਦਾ ਪਿਛਲੇ ਗੇੜੇ ਦਿੱਤਾ ਇਹਨੇ।
ਪਿਛਲੇ ਸੂਏ ਬਾਈ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟਲੀ ਖੁਰਦ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਗੋਰੇ ਦੇ ਘਰੋਂ ਦੋਸਤੋ ਵੀਡੀਓ ਬਣਾਉਣੇ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ। ਆਹ ਦੇਖੋ ਬਾਈ ਦੇ ਦੂਸਰੇ ਜਾਨਵਰ ਤੇ ਆਹ ਬਾਈ ਨੇ ਇੱਕ ਮੱਝ ਸੇਲ ਕਰਨੀ ਆ। ਕਿੰਨਵਾਂ ਇਹ ਸੂਆ ਸੂਣ ਵਾਲੀ ਆ, ਕਿੰਨੇ ਦਿਨ ਅੱਜ ਇਹਦੇ ਸੂਣ ਦੇ ਰਹਿੰਦੇ ਆ ਵੀਰੇ, ਕੀ ਮੁੱਲ ਆ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ। ਆਜੋ ਆਪਾਂ ਬਾਈ ਗੋਰੇ ਨਾਲ ਗੱਲਬਾਤ ਕਰਦੇ ਆ। ਆ ਜਾ ਬਾਈ ਗੋਰੇ, ਵੀਡੀਓ ਦੇ ਸਾਹਮਣੇ ਆ ਜਾ। ਹੋਰ ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ।
ਵਧੀਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਆਪਣਾ ਆ ਗਿਆ ਕੋਟਲੀ।
ਪਿੰਡ ਕੋਟਲੀ ਖੁਰਦਾ ਬਾਈ, ਆਸੇ-ਪਾਸੇ ਪਿੰਡ ਇੱਕ ਤਾਂ ਮੂਸਾ ਆ ਗਿਆ ਬਾਈ, ਰਾਜਗੜ੍ਹ ਕੁੱਬੇ ਆ ਗਿਆ।
ਹਾਂਜੀ, ਠੀਕ ਹੈ, ਠੀਕ ਹੈ,
ਹਾਂ, ਇਹਨਾਂ ਪਿੰਡਾਂ ਦੇ ਵਿਚਾਲੇ ਪਿੰਡ ਆਪਣਾ ਬਾਈ।
ਵਿਚਾਲੇ ਪਿੰਡ ਆ। ਤੇ ਬਾਈ ਆਪਣੀ ਮੱਝ ਆ ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ ਹੁਣ?
ਇਹ ਮੱਝ ਬਾਈ ਚੌਥਾ ਸੂਆ ਸੂਗੀ।
ਚੌਥਾ ਸੂਆ ਸੂੰਦੀ ਆ।
ਹਾਂ ਬਾਈ, ਹਾਂ ਮੈਂ ਬਾਈ ਲਿਆਂਦੀ ਸੀ ਆਪਾਂ ਦੂਜੇ ਸੂਏ।
ਘਰ ਦੀ ਆ ਆਪਣੀ ਜਮਾ? ਅੱਛਾ, ਦੂਸਰੇ ਸੂਏ ਲੈ ਕੇ ਆਇਆ ਸੀ, ਦੋ ਸੂਏ ਚੋਲੀ, ਹੁਣ ਸੋ ਚੌਥਾ ਸੂੰਦੀ ਆ।
ਹੂੰ ਹਾਂ ਹਾਂ, ਚੌਥਾ ਸੂੰਦੀ ਹੈ ਬਾਈ, ਦੋ ਸੂਏ ਚੋਲੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ ਚ?
ਦੁੱਧ ਬਾਈ ਆ ਪਿਛਲੇ ਸੂਏ ਚੌਦਾਂ ਲੀਟਰ ਦੁੱਧ ਪਾਇਆ ਇਹਨੇ।
ਤੇਰਾਂ ਚੌਦਾਂ ਵਧੀਆ ਚੋਇਆ ਵੀਰੇ?
ਹਾਂ ਹਾਂ ਬਾਈ ਚੋਇਆ।
ਠੀਕ ਆ। ਐਤਕੀ ਸੂਆ ਇਹ ਚੌਥਾ ਸੂੰਦੀ ਆ।
ਹਾਂ
ਬਾਈ ਨੇ ਦੂਜਾ ਤੇ ਤੀਜਾ ਸੂਆ ਇਹਦਾ ਦੁੱਧ ਪੀਤਾ ਦੋਸਤੋ। ਅੱਜ ਸੂਣ ਦੇ ਕਿੰਨੇ ਦਿਨ ਰਹਿ ਗਏ ਵੀਰੇ ਇਹਦੇ?
ਅੱਜ ਬਾਈ ਅੱਠ ਦਿਨਾਂ ਦੀ ਕੱਚੀ ਆ ਇਹ ਜੀ।
ਹਜੇ ਅੱਠ ਦਿਨ ਰਹਿੰਦੇ ਆ।
ਹੂੰ ਹਾਂ,
ਆਹ ਦੇਖੋ ਦੋਸਤੋ, ਅੱਠ ਦਿਨ ਹਜੇ ਬਾਈ ਕਹਿੰਦਾ ਰਹਿੰਦੇ ਆ। ਤੇ ਨੰਬਰ ਆ ਜਿਹੜਾ ਇੱਕ ਵਾਰੀ ਬਾਈ ਉਹ ਬੋਲਦੇ ਆਪਣਾ।
ਅਠਾਸੀ ਚਾਰ ਛਿਹੱਤਰ ਬਾਈ ਜ਼ੀਰੋ ਚੌਦਾਂ ਤਰਾਨਵੇਂ।
ਹਾਂਜੀ, ਠੀਕ ਹੈ। ਘਰੇਲੂ ਜਿਹਾ ਕੰਮ ਆ ਵੀਰ ਦਾ। ਆਹ ਦੇਖੋ ਦੋਸਤੋ, ਤੇ ਖੋਲ ਕੇ ਆਪਾਂ ਤੋਰ ਲਈਏ ਗੋਰੇ ਬਾਈ?
ਹਾਂ ਬਾਈ,
ਹਾਂ, ਤੋਰ ਕੇ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਦਾ। ਪਿੰਡ ਦੱਸਤਾ ਬਾਈ ਨੇ, ਆਸੇ-ਪਾਸੇ ਸਾਰੇ ਪਿੰਡ ਦੱਸਤੇ ਜਿਹੜੇ ਤਿੰਨ ਚਾਰ ਹੈਗੇ ਆ। ਮੌੜ ਮੰਡੀ ਤੋਂ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਆਹ ਦੇਖੋ ਵੀਰੇ। ਹਾਂਜੀ ਬਾਈ ਜੀ, ਆਹ ਦੇਖੋ, ਕਰੋ ਮੱਝ ਚੈੱਕ। ਚੌਥਾ ਸੂਆ ਸੂੰਦੀ ਆ, ਘਰੇਲੂ ਜਿਹਾ ਬਾਈ ਦਾ ਕੰਮ ਆ। ਵਜਨ ਚ ਫੁੱਲ ਆ ਮੱਝ, ਚੌਦਾਂ ਪੰਦਰਾਂ ਕਿਲੋ ਵਧੀਆ ਦੁੱਧ ਪਾ ਦੂ ਵੀਰ ਕਹਿੰਦਾ। ਤੀਸਰੇ ਸੂਏ ਆਪਾਂ ਬਾਈ ਕਹਿੰਦਾ ਚੌਦਾਂ ਕਿਲੋ ਇਹਦਾ ਚੋਇਆ ਹੋਇਆ। ਵਜਨ ਦੀ ਦੋਸਤੋ ਪੂਰੇ ਵਜਨ ਚ ਮੱਝ ਆ ਵੀਰੇ ਜੇ ਆਪਾਂ ਕਹਿ ਦਈਏ। ਤੇ ਬਾਕੀ ਜਿਹੜੀ ਮੇਨ ਚੀਜ਼ ਆ, ਲੇਵਾ ਚੈੱਕ ਕਰੋ, ਕਰਮਾਂ ਵਾਲੀ ਦਾ ਹਵਾਨਾ ਦੇਖੋ। ਦੁੱਧ ਪਾ ਦੂ ਗੋਰੇ ਚੌਦਾਂ ਕਿਲੋ ਵਧੀਆ?
ਹਾਂ ਬਾਈ ਖੁੱਲਾ ਪਾਊਗੀ।
ਅੱਛਾ, ਹਾਂ,
ਉਮੀਦ ਤਾਂ ਵੱਧ ਹੈਗੀ ਆਪਾਂ ਨੂੰ। ਚੌਦਾਂ ਲੀਟਰ ਦਾ ਪਿਛਲੇ ਗੇੜੇ ਦਿੱਤਾ ਇਹਨੇ।
ਪਿਛਲੇ ਸੂਏ ਬਾਈ ਕਹਿੰਦਾ ਚੋਇਆ। ਮੈਂ ਤੁਹਾਨੂੰ ਕੋਲੋਂ ਦਿਖਾਣਾ ਲੇਵਾ, ਜਿਹੜੀ ਮੇਨ ਚੀਜ਼ ਆ। ਦੇਖੋ ਵੀਰੇ, ਨੰਬਰ ਮਾਲਕ ਦਾ ਹੇਠਾਂ ਚੱਲੀ ਜਾਂਦਾ, ਪਿੰਡ ਦਸਤਾ। ਬਾਕੀ ਜਿਹੜੀ ਮੇਨ ਗੱਲ ਆ, ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਿੰਨੇ ਆ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਕੇ ਜਿਵੇਂ ਮਰਜ਼ੀ ਆਪਦੀ ਗੱਭਣ ਹਨਾ, ਤੁਸੀਂ ਚੇਪਾ ਚੁੱਪਾ ਕੱਢ ਕੇ ਪਾ। ਆਹ ਦੇਖੋ, ਪਾਸ ਤੁਸੀਂ ਆਪਦੀ ਕੋਲੇ ਆ ਕੇ ਜਿਵੇਂ ਮਰਜ਼ੀ ਕਰ ਲਿਓ। ਕੀ ਮੁੱਲ ਕਰੇਗਾ ਗੋਰੇ ਫਿਰ ਜਾਇਜ਼ ਆ?
ਡੇਢ ਲੱਖ ਰੁਪਏ ਦੇ ਦਾਂਗੇ ਬਾਈ।
ਡੇਢ ਲੱਖ ਆ। ਕੋਈ ਹੈਗਾ ਮਾਰਜਨ ਇੱਧਰ ਉੱਧਰ ਮਾੜਾ ਮੋਟਾ ਮੌਕੇ ਤੇ ਹਨਾ?
ਹੂੰ ਹਾਂ, ਮਾਨ ਤਾਨ ਕਰ ਦਾਂਗੇ ਬਾਈ ਜਿਹੜਾ ਬਾਈ ਕੋਈ ਆਊ। ਹੂੰ
ਮੌਕੇ ਤੇ ਦੋਸਤੋ ਹੋ ਜਾ ਹੋ ਜਾਂਦਾ ਹੁੰਦਾ। ਇੱਕ ਲੱਖ ਤੇ ਪੰਜਾਹ ਹਜ਼ਾਰ ਬਾਈ ਨੇ ਇਹਦਾ ਮੁੱਲ ਕਰਿਆ। ਚੌਥਾ ਸੂਆ ਸੂੰਦੀ ਆ, ਅੱਜ ਹਫਤੇ ਦੀ ਕੱਚੀ ਆ, ਇੱਕ ਹਫਤੇ ਦੀ ਤਕਰੀਬਨ ਕੱਚੀ ਆ।
ਹਾਂ, ਹਫ਼ਤੇ ਦੀ ਕੱਚੀ ਆ ਬਾਈ।
ਗੱਭਣ ਸੀਮਨ ਦਾ ਪਤਾ ਨਹੀਂ ਹਨਾ?
ਨਾ ਸੀਮਨ ਦਾ ਨਹੀਂ ਪਤਾ ਬਾਈ, ਹੈ ਟੀਕੇ ਦੀ ਆ।
ਹਾਂ ਵੀ ਹੈ, ਠੀਕ ਹੈ ਹੀ ਆ ਹਨਾ।
ਹਾਂ।
ਠੀਕ ਆ ਵੀਰੇ, ਠੀਕ ਆ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆ ਉਹ ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਤੁਸੀਂ ਤਸੱਲੀ ਕਰਕੇ ਵੀਰ ਨਾਲ ਸੌਦਾ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।